ਉਹ ਕਹਿੰਦਾ ਲੈ ਆਹ ਦੇਖ ਬਾਬਾ, ਤੇਰੇ ਹੱਥ ਰੇਤਾ ਲੱਗਿਆ ਪਿਆ, ਕਹਿੰਦੇ ਰੋੜੇ ਮਾਰ ਲਾ। ਬੰਦਾ ਫੜਿਆ ਗਿਆ, ਬੰਦਾ ਬਸ ਫਿਰ ਭੂਤ ਨਹੀਂ ਮਾਰਨਾ ਬੱਚੇ, ਭੂਤ ਦਾ ਹੁੰਦਾ ਨਹੀਂ, ਭੂਤ ਦਾ ਬਸ ਉਹਨੂੰ ਭੂਤਾਂ ਵੀ ਦਿਖਾਊਂਗਾ, ਚੰਗਾ।
ਫੜਿਆ ਗਿਆ। ਹੁੰਦਾ ਨਹੀਂ।
ਬਾਬਾ ਕੌਣ ਆ? ਜਿਹਦੇ ਲਾਲ ਕਾਲੇ ਕੱਪੜੇ ਪਾਏ ਨੇ, ਲੋਕ ਉਹਨੂੰ ਬਾਬਾ ਕਹਿੰਦੇ ਆ। ਬੱਚਿਓ, ਬੰਦੇ ਨੂੰ ਕੰਮ ਤੋਂ ਪਛਾਣਿਆ ਜਾਂਦਾ, ਬੰਦੇ ਨੂੰ ਕੰਮ ਤੋਂ
ਪਛਾਣਿਆ ਜਾਂਦਾ।
ਹੁਣ ਮੈਂ ਦੱਸਾਂ, ਇਹਦੇ ਵਿੱਚ ਫੂਕ ਮਾਰਤੀ ਕਿ ਮਾਰੀ ਨਹੀਂ?
ਮਾਰੀ।
ਆਪਾਂ ਬਿਨਾਂ ਫੂਕ ਤੋਂ ਬਣਾ। ਮੈਂ ਤੁਹਾਨੂੰ ਦੱਸਣਾ ਆ, ਤੁਹਾਡਾ ਦਿਮਾਗ ਆ ਕੋਰਾ ਕਾਗਜ਼ ਆ। ਫੂਕ ਦਾ ਕੋਈ ਲੱਲਾ ਕੱਖਾ ਨਹੀਂ ਹੁੰਦਾ ਬੱਚਿਓ। ਇਹ ਲਾਲ ਪੱਤਾ ਨਹੀਂ, ਇਹ ਤਾਂ ਹੋਰ ਬਣ ਗਿਆ। ਕਹਿੰਦੇ ਬਾਈ ਚੱਕ ਕੇ ਦਿਖਾਓ, ਕਹਿੰਦੇ ਬਾਈ ਆਹ ਦੇਖੋ, ਆਹ ਦੇਖੋ। ਕਹਿੰਦੇ ਬਾਈ ਇਹ ਦੱਸੋ, ਕਹਿੰਦੇ ਬਾਈ ਫੋਟੋ ਕਿਵੇਂ ਬਣ ਗਈ, ਫੋਟੋ ਕਿਵੇਂ ਅੱਜ ਹੁਣ ਇਹ ਸਿੱਖ ਲਓ।
ਇਹ ਦੱਸੋ। ਬਣ ਗਈ?
ਇਹ ਫੋਟੋ ਨਾ ਜੋਗੀ ਬਾਬੇ ਕੋਲੇ ਪਹਿਲਾਂ ਹੈਗੀ ਸੀ। 10 ਰੁਪਏ ਦੀ ਦੁਕਾਨ ਤੋਂ ਮੁੱਲ ਲੈ ਕੇ ਪੱਤੇ ਨਾਲ ਜੋੜਤੀ। ਲਾਲ ਪੱਤੇ ਦੇ ਵਿੱਚ ਆ, ਦੀਂਹਦਾ ਕਿਉਂ ਨਹੀਂ ਕਿੱਥੇ ਆ, ਦੀਂਹਦਾ ਕਿਉਂ ਨਹੀਂ ਤੁਸੀਂ ਪੱਤੇ ਮੈਥੋਂ ਖੋਹ ਲਓ, ਅੱਜ ਮੈਂ ਤੁਹਾਡੇ ਪਿੰਡ ਵਿੱਚ ਕੱਲਾ, ਤੁਸੀਂ ਗਿਣਤੀ ਵਿੱਚ ਜ਼ਿਆਦੇ ਹੋ, ਸਾਰੇ ਜਣੇ ਇਕੱਠੇ ਹੋ ਕੇ ਮੈਨੂੰ ਚਿੰਬੜ ਜਾਓ, ਫੜ ਕੇ ਇੱਥੇ ਬੰਨ੍ਹ ਲਓ।
ਕਿੱਥੇ ਆ?
ਜਦੋਂ ਬੰਨ੍ਹ ਕੇ ਪੱਤੇ ਖੋਹ ਲਏ, ਜਦੋਂ ਬੰਨ੍ਹ ਕੇ ਫਿਰ ਪਤਾ ਲੱਗ ਜੂਗਾ।
ਪੱਤੇ ਖੋਹ ਲਏ,
ਕਹਿੰਦੇ ਬਾਈ ਕਿਵੇਂ, ਕਹਿੰਦੇ ਬਾਈ ਆਹ ਦੇਖੋ, ਇਹ ਪੱਤਾ ਕੱਟ ਕੇ ਲੱਗਿਆ, ਪੱਤਾ ਮੈਂ ਤੁਹਾਨੂੰ ਪਿਆਰ ਨਾਲ ਸਮਝਾਇਆ, ਤੁਹਾਡੇ ਸਮਝ ਆ ਗਿਆ।
ਕਿਵੇਂ? ਕੱਟ ਕੇ ਲੱਗਿਆ।
ਹੁਣ ਆਪਾਂ ਸਿਆਣੇ ਹੋ ਗਏ, ਹੁਣ ਆਪਾਂ ਇਹਨੂੰ ਕਰਦਾ ਬਾਬਾ ਕਿਵੇਂ ਆ, ਉਹ ਸਮਝ ਆ।
ਸਿਆਣੇ ਹੋ ਗਏ।
ਇਹਦੀ ਫੋਟੋ ਨਾਲ ਲੁਕੋ ਲੈਂਦਾ ਇਹਨੂੰ, ਇਹਨੂੰ ਐਂ ਢੱਕ ਲੈਂਦਾ। ਆ ਜਗ੍ਹਾ ਬਚ ਗਈ, ਐ ਫੜ ਲਿਆ। ਕਹਿੰਦਾ ਬੱਚਾ ਪੱਤਾ ਕੱਢੋ ਲਾਲ, ਤੁਸੀਂ ਆਹ ਕੱਢ ਲਿਆ। ਉਹ ਤਾਂ ਉੱਥੇ ਹੀ ਰਹਿ ਗਿਆ ਬੱਚਿਓ। ਜਾਦੂ ਹੁੰਦਾ ਨਹੀਂ, ਜਾਦੂ ਅੱਜ ਮੈਨੂੰ ਮੀਰਪੁਰ ਵੱਡੇ ਸਕੂਲ 'ਚ ਬੁਲਾਇਆ ਸੀਗਾ।
ਹੁੰਦਾ ਨਹੀਂ।
ਮਾਸਟਰ ਕਹਿੰਦਾ ਸਾਡੇ ਕੋਲੇ 9 ਵਜੇ ਤੋਂ ਪਹਿਲਾਂ ਆ ਜਾਏਗਾ? ਮੈਂ ਜੀ ਮੈਂ ਤਾਂ ਅੱਧਾ ਘੰਟਾ ਵੀ ਪਹਿਲਾਂ ਆ ਜੂੰ। ਐਡੀ ਦੂਰੋਂ? ਮੈਂ ਕਿਹਾ ਹਾਂਜੀ। ਉਹ ਮਾਸਟਰ ਕਹਿੰਦਾ ਤੂੰ ਤਾਂ ਕਮਾਲ ਕਰਦਾ ਓਏ। ਮੈਂ ਕਿਹਾ ਕਮਾਲ ਨਹੀਂ ਕਰਦਾ ਮਾਸਟਰ ਜੀ, ਮੈਂ ਤਾਂ ਸਮੇਂ ਦੀ ਕਦਰ ਕਰਦਾ। ਬੱਚਿਓ, ਕੱਲ੍ਹ ਨਾ ਮੇਰੇ ਘਰ ਨੂੰ ਕਹਿਤਾ ਸੀਗਾ। ਮੈਂ ਕਿਹਾ ਭਗਵਾਨ ਨੇ ਤੜਕੇ ਮੈਨੂੰ ਸਿੱਧਾ ਉਠਾ ਦੇਂਗੀ? ਕਹਿੰਦੀ ਕਿਉਂ? ਮੈਂ ਕਿਹਾ ਮੈਂ ਤੁਰ ਕੇ ਜਾਊਂਗਾ, ਕੋਈ ਸਾਧਨ ਮਿਲ ਜੂ, ਦੂਰ ਜਾਣਾ। ਕਹਿੰਦੀ ਚੰਗਾ ਜੀ, ਪੈ ਜਾਓ। ਅੱਜ ਤੜਕੇ ਨਾ 5 ਵਜੇ ਮੈਨੂੰ ਮੇਰੇ ਘਰ ਉਠਾਈ ਜਾਵੇ, ਤੜਕੇ 5 ਵਜੇ ਮੈਨੂੰ ਕਹੀ ਜਾਵੇ, ਉੱਠ ਖੜੋ ਜੀ, ਮੈਂ ਰੋਟੀ ਪਕਾਉਣੀ ਆ। ਮੈਂ ਕਿਹਾ ਮੈਂ ਕੀ ਤਵੇ ਤੇ ਪਿਆ? ਇੱਕ ਬਾਬੇ ਕੋਲੇ ਤਾਂ ਬੈਗ ਹੋਊਗਾ ਜੋਗੀ ਕੋਲੇ, ਉਹਦੇ ਫੁੱਲ ਵੀ ਲੱਗਿਆ ਹੁੰਦਾ। ਇਹ ਦੋ ਤਰ੍ਹਾਂ ਦੇ ਬਣ ਜਾਂਦੇ ਬੱਚਿਓ। ਇਹਦੇ ਲਾਤੀ ਜਿੱਪ, ਕੀ ਲਾਤੀ?
ਜਿੱਪ।
ਹੁਣ ਬਾਬਾ ਇਹਦੇ ਵਿੱਚ ਕੁਛ ਲੁਕੋ ਕੇ ਠੱਗੀ ਕਿਵੇਂ ਮਾਰਦਾ, ਆਪਾਂ ਦੇਖਾਂਗੇ। ਆ ਜਾਓ। ਉਹਨੂੰ ਇੱਕ ਮਗਰ ਉੱਠ ਗਿਆ।
ਇੱਧਰ ਪਾਸੇ ਆ ਜਾ, ਡਰਿਆ ਨਾ ਕਰੋ, ਮੈਂ ਡਰ ਚੱਕਦਾ ਚੰਗਾ। ਇਹਦੇ ਵਿੱਚ ਰੀਬਨ ਬੱਚੇ, ਰੀਬਨ ਕੱਢ ਲਓ, ਬੱਚੇ ਕੱਢ ਲਓ, ਰੀਬਨ ਕੱਢ ਲਓ, ਸਾਰੇ ਸਾਰੇ ਕੱਢ ਲਓ। ਹੁਣ ਮੈਨੂੰ ਐਂ ਦੱਸੋ ਬੱਚਿਓ, ਜਿਹੜੇ ਦੇ ਬੱਚੇ ਰੀਬਨ ਸੀਗੇ, ਉਹ ਰੀਬਨ ਕਿੱਧਰ ਭਾਗੇ? ਇਹਦੇ ਕੋਲੇ। ਲਓ ਬਈ, ਬਾਬਾ ਕਹਿੰਦਾ, ਬੱਚਿਓ, ਅੱਜ ਜਿੱਪ ਲੱਗੀ ਆ, ਖੋਲ ਕੇ ਦਿਖਾ ਦਈਏ। ਖੋਲ ਕੇ ਦੇ ਓਏ, ਪਾਓ ਵੀ ਰੀਬਨ। ਉਹ ਕਹਿੰਦਾ, ਜਿੱਪ ਤਾਂ ਭਲਾਈ ਨਹੀਂ ਬੱਚਾ, ਭੁਲੇਖਾ ਦਿੰਦਾ ਬੱਚਾ ਆਪਾਂ ਨੂੰ। ਦੇਖੋ ਬਾਬਾ ਠੱਗੀ ਕਿਵੇਂ ਮਾਰੂਗਾ। ਲਓ ਹੁਣ ਇਹਦੇ ਵਿੱਚ ਕੱਲੇ ਕੱਲੇ ਗਿਣ ਕੇ ਪਾਓ। ਲੈ ਬੱਚਿਓ, ਗਿਣੋ ਓਏ। ਬਾਬਾ ਕਹਿੰਦਾ, ਤਿੰਨ ਫੂਕਾਂ ਮਾਰੋ। ਬਾਬਾ ਕਹਿੰਦਾ ਨਾ ਬਸ। ਬੱਚੇ ਬੱਚੇ ਜਦੋਂ ਤੁਸੀਂ ਫੂਕਾਂ ਮਾਰੋਗੇ ਨਾ, ਉਹਨੇ ਤੂੰ ਪਹਿਲਾਂ ਹੇਰਾ ਫੇਰੀ ਤਾਂ ਕਰਤੀ, ਤੁਹਾਨੂੰ ਨਹੀਂ ਲੱਗਦਾ ਪਤਾ ਕਿੱਥੇ ਹੁੰਦੀ ਆ। ਇਹਦੇ ਵਿੱਚ ਰੀਬਨ ਪਏ ਨੇ, ਕੱਢ ਲਓ, ਕੋਲੇ ਰੱਖ ਲਓ। ਹੁਣ ਮੈਨੂੰ ਇਹ ਦੱਸੋ ਬੱਚਿਓ, ਜਿਹੜੇ ਦੇ ਵਿੱਚ ਰੀਬਨ ਸੀਗੇ ਉਹ ਕਿੱਥੇ ਆ? ਫੜਾਓ ਕੱਲੇ ਕੱਲੇ ਫੜਾਓ, ਇੱਕ ਆ ਫੜਾਓ, ਇੱਕ। ਆਈ ਸਿੱਧੂ ਜੁੜ ਗਈ। ਕਹਿੰਦੇ ਬਈ ਇਹ ਦੱਸੋ, ਕਹਿੰਦੇ ਬਈ ਬੈਠਾ ਰੀਬਨ ਕਿਵੇਂ ਜੁੜ ਗਏ? ਰੀਬਨ ਕਿਵੇਂ? ਲੈ ਹੁਣ ਸਿੱਖੋ, ਲੈ ਹੁਣ ਬੱਚੋ, ਰੀਬਨ ਨਾ ਬਾਬਾ ਘਰੋਂ ਸਿਉਂ ਕੇ ਲੈ ਕੇ ਆਏ, ਮੈਂ ਵੀ ਸਿਉਂ ਕੇ ਲੈ ਕੇ ਆਇਆ। ਇਹ ਜਿਹੜੇ ਪਹਿਲਾਂ ਕਹਿਰੇ ਰੀਬਨ ਕੱਢ ਜੀ, ਉਹ ਨਹੀਂ ਜੁੜੇ, ਇਹ ਤਾਂ ਹੋਰ ਆ, ਉਹਨਾਂ ਵਰਗੇ ਨੇ। ਉਹ ਕਹਿਰੇ ਰੀਬਨ ਤਾਂ ਝੋਲੇ ਦੇ ਵਿੱਚ ਰਹਿ ਗਏ, ਆਹ ਝੋਲੇ ਦੇ। ਕਹਿੰਦੇ ਬਈ ਕਿੱਥੇ ਆ? ਕਹਿੰਦੇ ਬਈ ਇਹ ਝੋਲੇ ਵਿੱਚ ਵਿਗਿਆਨ ਨੇ ਕੀ ਕੀਤਾਗਾ, ਸਾਇੰਸ ਨੇ ਦੋ ਪਰਦੇ, ਦੋ ਰੱਖਣੇ ਬਣਾਏ ਆ, ਦੋ ਪਰਦੇ ਦੋ। ਆਹ ਸਾਰੇ ਬੱਚੇ ਤਾਰ ਦੇਖੋ, ਜਿਹਨੂੰ ਆਹ ਤਾਰ ਦਿਸਦੀ ਆ ਉਹ ਬੱਚੇ ਸਿਆਣੇ ਹੋ ਗਏ। ਜਿਹਨੇ ਆ ਆਪਦੇ ਮਾਪੇ ਨੂੰ ਦੱਸ ਦਿਓ ਜੇ ਇਹਨਾਂ ਕੋਲੇ ਬੈਗ ਆ ਜਾ। ਕਹਿੰਦੇ ਵੀ ਇਹਦੇ ਥੱਲੇ ਸੁੱਚ ਆ, ਉਹਦੇ ਹੱਥ ਬਾਬੇ ਦੇ ਜੋਗੀ ਦੇ ਕੋਲੇ ਇੰਨਾ ਲੰਮਾ ਕੱਪੜਾ ਬਣਾਤਾ, ਤੁਹਾਨੂੰ ਉਹਦਾ ਹੱਥ ਨਹੀਂ ਦੀਦਾ। ਉਹ ਐਂ ਹੱਥ ਨਹੀਂ ਦੱਬ ਕੇ ਬੈਠਾ ਬੱਚੋ, ਬੈਠਾ ਬੈਠਾ ਐਂ ਕਰਕੇ ਸੁੱਚ ਨੂੰ ਹੱਥ ਨਾਲ ਐਂ ਮਰੋੜ ਦਿੰਦਾ, ਰੱਖਣਾ ਖੁੱਲ ਜਾਂਦਾ। ਆਹ ਦੇਖੋ, ਇਹਦੇ ਵਿੱਚ ਦੋ ਮੂੰਹ ਆ, ਇਹਦੇ ਵਿੱਚ ਆਹ ਦੇਖੋ, ਆਹ ਦੇਖੋ ਰੇ, ਆਹ ਦੇਖੋ ਵੀ ਉਹ ਤਾਂ ਪਏ ਨੇ। ਹੁਣ ਆਪਾਂ ਸਿਆਣੇ ਹੋ ਗਏ, ਹੁਣ ਆਪਾਂ ਠੀਕ ਆ। ਹੁਣ ਤੁਹਾਡੇ ਘਰੇ ਕੋਈ ਜੋਗੀ ਆਵੇ ਬਾਬਾ, ਕਿਸੇ ਨੂੰ ਆਟਾ ਨਹੀਂ ਪਾਉਣਾ। ਕਿਸੇ ਨੂੰ ਆਟਾ ਕਿਹਨੂੰ ਪਾਉਂਗੇ? ਜਿਹੜਾ ਬੰਦਾ ਨਾਲੀਆਂ ਕੱਢਦਾ ਉਹਨੂੰ ਪਾਓ, ਉਹਨੂੰ ਉਹ ਆਪਦਾ ਹੱਕ ਮੰਗਦਾ, ਉਹ ਆਪਦਾ। ਸਾਡਾ ਘਰ ਅੱਡੇ ਤੇ ਇੱਕ ਜੋਗੀ ਨੇ ਸਾਡੇ ਘਰੇ ਆ ਕੇ ਕਹਿੰਦਾ ਮੇਰੇ ਘਰ ਵਾਲੀ ਨੂੰ, ਉਹ ਭਾਂਡੇ ਮਾਂਜੀ ਜਾਵੇ, ਕਹਿੰਦਾ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ। ਉਹ ਕਹਿੰਦੀ ਬਾਬਾ ਰੱਬ ਤਾਂ ਹੌਲੀ ਹੌਲੀ ਦੇ, ਅਸੀਂ ਨੀ ਆਟਾ ਪਾਉਂਦੇ। ਕਹਿੰਦੀ ਗਾਹਾਂ ਵਗ ਜਾ। ਬਾਬਾ ਮੁੜ ਕੇ ਮੇਰੇ ਘਰ ਨੂੰ ਕਹਿੰਦਾ, ਦਿਆ ਕਰ ਭਾਈ, ਰੱਬ ਤੇਰੇ ਅੰਦਰ ਵਸਦਾ। ਉਹ ਕਹਿੰਦੀ ਬਾਬਾ ਮੈਂ ਤਾਂ ਦੋ ਆਪਰੇਸ਼ਨ ਕਰਾ ਰੱਖੇ ਆ। ਕਹਿੰਦੀ ਮੈਨੂੰ ਤਾਂ ਹੈ ਨਹੀਂ।
ਰੱਬ ਤਾਂ ਬਾਹਲੀ ਦੂਰ ਆ, ਰੱਬ ਤਾਂ ਨੇੜੇ ਲਿਆਉਣਾ ਪਊਗਾ, ਨੇੜੇ। ਮੈਂ ਦੇਖਦਾ ਸੀ ਟੀਵੀ, ਮੈਂ ਅੰਦਰ ਬੈਠਾ ਸੀ। ਮੈਂ ਕਿਹਾ ਕੌਣ ਆ? ਕਹਿੰਦੀ ਬਾਬਾ ਜੀ। ਮੈਂ ਕਿਹਾ ਆਪੀ ਵਗ ਜਾਓ। ਕਹਿੰਦੀ ਬਾਬਾ ਗਾਹਾਂ ਟੱਪ ਜਾ, ਅਸੀਂ ਆਟਾ ਪਾਉਂਦੇ। ਬਾਬਾ ਮੋੜ ਕੇ ਮੇਰੇ ਘਰ ਨੂੰ ਕਹਿੰਦਾ, ਮੈਂ ਬੱਸ ਕੇ ਪਹਿਲੇ ਘਰ ਤੁਹਾਡੇ ਖੜਾ, ਕੁਛ ਤਾਂ ਕੁਛ ਤਾਂ ਬਾਬੇ ਨੂੰ ਦੇ ਦਿਓ। ਮੇਰੇ ਘਰੇ ਕਹਿੰਦੀ ਉਰੇ ਆਵੇ ਭੱਜ ਗਏ। ਮੈਂ ਕਿਹਾ ਕੀ ਆ? ਕਹਿੰਦੀ ਬਾਬੇ ਨੂੰ ਸਾਈਕਲ ਦਿੱਤੀ ਜ਼ਿਆਦੇ ਦੀ। ਮੈਂ ਉਹਨੂੰ ਸਾਈਕਲ ਤੇ ਚੜਾ ਕੇ ਦੂਜੇ ਪਿੰਡ ਛੱਡਤਾ। ਸਾਈਕਲ ਚੜਾ ਕੇ। ਹਾਂ ਵੀ ਹਾਂਜੀ, ਇੱਕ ਨੋਟ ਚਾਹੀਦਾ ਸੀ ਦਸਾਂ ਦਾ। ਦਸਾਂ ਨੋਟ ਹੈ ਕਿਸੇ ਕੋਲ? 10 ਦਾ, 20 ਦਾ ਨੋਟ ਹੋਵੇ ਬੱਚਿਓ।
ਮੈਂ ਕਰ ਦਿੰਦਾ ਜੀ, 20 ਦਾ ਹੈ, ਮੇਰੇ ਕੋਲ ਹੈਗਾ 20 ਦਾ।
10 ਦਾ 20 ਦਾ ਨੋਟ ਹੈ ਘਰੇ?
ਜੇ ਨਹੀਂ ਹੈਗਾ ਤਾਂ ਮੈਂ ਦੇਵਾਂ ਇੱਧਰੋਂ।
ਲੈ ਬੱਚੇ ਦੇਖੋ, ਇਹ ਮੇਰੇ ਕੋਲੇ ਨੋਟ ਆ, ਕਿੰਨੇ ਦਾ? ਹੁਣ ਤੁਹਾਡੇ ਘਰੇ ਕੋਈ ਜੋਗੀ ਆਵੇ, ਮਾਂ ਪਿਓ ਨੂੰ ਦੱਸੋ ਉਹ ਠੱਗੀ ਕਿਵੇਂ ਮਾਰਦਾ। ਮੈਂ ਆ 20 ਦਾ ਨੋਟ 100 ਬਣਾ ਦੂੰ, ਬਣਾ ਨਹੀਂ ਸਕਦਾ, ਬਣਾ ਨਹੀਂ। ਜੇ ਕੋਈ ਬਾਬਾ ਕਹੇ ਮੈਂ ਤੁਹਾਡੇ ਪੈਸੇ ਦੁੱਗਣੇ ਕਰ ਦੂੰ, ਕਰ ਨਹੀਂ ਸਕਦਾ, ਕਰ ਨਹੀਂ। ਲੈ ਬੱਚਿਓ, ਹੁਣ ਤੁਹਾਡੀ ਉਮਰ ਆ, ਹੁਣ ਤੁਹਾਡੀ 24 ਸਾਲ ਦੀ ਉਮਰ ਤੱਕ ਤਾਂ ਬੰਦੇ ਨੂੰ ਖੁਰਾਕ ਲੱਗਦੀ ਆ, ਉਹਦੇ ਬਾਅਦ ਲੱਗਦੀ ਨਹੀਂ। ਉਹਦੇ ਬਾਅਦ 30 ਸਾਲ ਦੀ ਉਮਰ ਤੱਕ ਬੰਦੇ ਨੂੰ ਅਕਲ ਆਉਂਦੀ ਆ, ਆ ਗਈ ਤਾਂ ਆ ਗਈ, ਉਹਦੇ ਬਾਅਦ ਆਉਂਦੀ ਨਹੀਂ। ਉਹਦੇ ਬਾਅਦ 50 ਸਾਲ ਦੀ ਉਮਰ ਤੱਕ ਬੰਦਾ ਪੈਸੇ ਜੋੜ ਜੂ, ਉਹਦੇ ਬਾਅਦ ਨਹੀਂ ਜੁੜਦੇ, ਉਹਦੇ ਬਾਅਦ ਨਹੀਂ। ਬਾਬਾ ਕਹਿੰਦਾ ਮੈਂ ਤਜਰਬਾ ਦਿਖਾਵਾਂ ਕਿਵੇਂ ਨੋਟ। ਉਹਦੇ ਹੱਥ ਵਿੱਚ ਇੱਕ ਡੰਡਾ, ਉਹਦੇ ਹੱਥ ਵਿੱਚ ਇੱਕ
ਸਾਡਾ ਬੰਦਾ ਪਹਿਲੇ ਹੀ ਨਹੀਂ ਲੋਟ।
ਆਹ ਦੇਖ, ਬੰਦਾ ਟੱਪ ਗਿਆ 50 ਤੋਂ।
ਡੰਡਾ ਲਾਇਆ, ਡੰਡਾ ਉਹਨੇ ਦੂਰ ਛੱਡਤਾ, ਮੈਂ ਵੀ ਛੱਡਤਾ। ਐਂ ਫੜ ਕੇ ਨੋਟ ਐਂ ਕਰੂਗਾ, ਫਿਰ ਉਹਦੀਆਂ ਤਹਿ ਲਾਊ। ਲੈ ਬੋਲੋ, ਕਹਤੇ ਐਂ ਲੱਗੀਆਂ ਹੁਣ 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 ਹੁਣ। ਕਹਿੰਦਾ ਪੰਜ ਭਗਤੋ ਫੂਕਾ ਮਾਰੋ। ਜੇ ਤੁਸੀਂ ਪੰਜ ਫੂਕਾ ਮਾਰੋਗੇ, ਬਾਬਾ ਇਹਦੀਆਂ ਪੰਜੇ ਤੇ ਖੋਲੂ, ਬਾਬਾ ਇਹਦੀਆਂ ਪੰਜੇ ਤੇ। ਹਾਂ ਲੈ ਬੱਚੇ, ਨਿਗਾਹ ਰੱਖੋ ਚੰਗਾ, ਜਿਵੇਂ ਮੈਂ ਖੋਲੂੰਗਾ ਐਂ ਖੋਲੂਗਾ ਬਾਬਾ। ਆ ਦੇਖੋ, ਬਾਬਾ ਕਹਿੰਦਾ 1 2 3 4। ਕਹਿੰਦੇ ਬਈ ਇਹ ਦੱਸੋ, ਕਹਿੰਦੇ ਬਈ ਨੋਟ ਕਿਵੇਂ ਬਣ ਗਿਆ, ਨੋਟ ਕਿਵੇਂ ਬਣ ਗਿਆ? ਹੁਣ ਤੁਸੀਂ ਸਿੱਖੋ, ਤੁਸੀਂ ਬਣਾ ਸਕਦੇ ਹੋ ਚੰਗਾ, ਵੱਡੇ ਹੋ ਕੇ ਬਣਾ ਕੇ ਦੇਖੋ। ਇਹ ਬੱਚੇ ਨੋਟ ਕੋਈ ਬਾਹਰੋਂ ਨਹੀਂ ਆਇਆ, ਇਹ ਬਾਬੇ ਦੇ ਕੋਲੇ ਹੁੰਦਾ, ਬਾਬੇ ਦੇ ਕੋਲੇ ਵਿੱਚ ਲੁਕੋਇਆ ਹੁੰਦਾ, ਝੋਲੇ ਚ ਕੱਢਿਆ ਹੁੰਦਾ। ਆ ਦੇਖੋ, ਇੱਥੇ ਲੁਕੋ ਦਿੰਦਾ, ਇੱਥੇ ਉਹਦੇ 500 ਦਾ ਨੋਟ ਲੁਕੋਇਆ ਸੀਗਾ। ਅਦਲਾ ਬਦਲੀ ਕਰ ਗਿਆ, ਅਦਲਾ ਬਦਲੀ। ਸਾਡਾ ਬਾਪੂ ਹੱਸ ਪਿਆ, ਕਹਿੰਦਾ ਕਮਾਲ ਕਰਤਾ ਬਾਬਾ। ਕਹਿੰਦਾ ਕਮਾਲ ਨਾ ਸਮਝ, ਤੂੰ ਤਾਂ ਕਮਾਲ ਸਮਝ, ਤੈਨੂੰ ਮੈਂ ਤੇਰੇ ਪੈਸੇ ਦੁੱਗਣੇ ਕਰੂੰਗਾ। ਤੇਰੇ ਘਰੇ ਕਿੰਨੇ ਪੈਸੇ ਪਏ ਨੇ? ਬਾਬਾ ਅਸੀਂ ਸਾਰੇ ਟੱਬਰ ਨੇ ਜੀਰੀ ਲਾਈ ਆ, 40,000 ਕਮਾਲ ਪਿਆ। ਕਹਿੰਦਾ ਅਸੀਂ ਬਣਾ ਦਿਆਂ? ਕਹਿੰਦਾ ਬਣਾ। ਕਹਿੰਦਾ ਪੈਸੇ ਚੱਕ ਕੇ ਲੈ ਕੇ ਆ। ਬੱਚੇ ਤੁਹਾਡਾ 40,000 ਰੁਪਏ ਫੜ ਕੇ ਆਪਣੇ ਬੈਗ ਵਿੱਚ ਰੱਖ ਲਿਆ ਬਾਬੇ ਨੇ, ਆਪਣੇ ਬੈਗ ਵਿੱਚ ਰੱਖ ਲਿਆ। ਕਹਿੰਦਾ ਕਾਲੇ ਰੰਗ ਦਾ ਕੱਪੜਾ ਲੈ ਕੇ ਆਓ। ਕਾਲੇ ਰੰਗ ਦੇ ਕੱਪੜੇ ਵਿੱਚ ਕੋਈ ਚੀਜ਼ ਨਹੀਂ ਦੀਂਹਦੀ। ਬਾਬੇ ਕੋਲੇ ਕਾਗਜ਼ ਇਕੱਠੇ ਹੁੰਦੇ ਆ ਜਿਹੜੇ ਕਾਗਜ਼ ਬੰਨ੍ਹ ਕੇ ਦਿੱਤੇ ਆ ਆਪਣੇ ਮਾਪਿਆਂ ਨੂੰ। ਕਹਿੰਦਾ ਇਹਨੂੰ ਬੰਨ੍ਹ ਕੇ ਮੈਂ ਦੇਤੇ ਨੋਟ।
ਪੇਟੀ ਵਿੱਚ ਧਰ ਦਿਓ। ਰਾਤ ਦੇ 7 ਵਜੇ ਤੋਂ ਬਾਅਦ ਖੋਲ੍ਹ ਕੇ ਦੇਖੋ। ਰਾਤ ਦੇ 7 ਵਜੇ ਤੋਂ ਪਹਿਲਾਂ ਪਹਿਲਾਂ ਬਾਬਾ ਪਿੰਡ ਚੋਂ ਭੱਜ, ਬਾਬਾ ਪਿੰਡ ਚੋਂ ਠੱਗੀ ਮਾਰ।
ਭੱਜ।
ਐ ਨੋਟ ਬਣਾ ਕੇ ਆ 20 ਦਾ ਨੋਟ ਇੱਥੇ ਰਹਿ ਗਿਆ, ਆ ਡੰਡਾ ਚੱਕ ਲਿਆ। ਸਾਡੇ ਮਾਂ ਪਿਓ ਨੇ ਦੇ 20 ਦਾ 20 ਦਾ ਨੋਟ। ਕਹਿੰਦਾ ਭਗਤਾ ਡੰਡਾ ਏ, ਬੜੀਆਂ ਕਰਾਮਾਤਾਂ ਨੇ, ਇੱਕ ਅਗਲੇ ਪਿੰਡ ਬਣਾ ਕੇ ਆਉਣਾ ਮੈਂ। ਐ ਕਰਦਾ ਕਰਦਾ ਲੰਘ ਗਿਆ, ਐ ਕਰਦਾ ਕਰਦਾ ਇਹ ਨੋਟ ਅਸਲੀ ਆ।
ਲੰਘ ਗਿਆ।
ਤੁਹਾਨੂੰ ਅਸਲੀ ਨੋਟ ਦੀ ਕਾਹਦੀ ਨਿਸ਼ਾਨੀ ਆ, ਦੱਸੋ?
ਇਹਦੇ ਪਿੱਛੇ ਵੀ ਇੱਕ ਗਾਂਧੀ ਹੁੰਦਾ।
ਅਸਲੀ ਨੋਟ ਦੀ ਆ ਨਿਸ਼ਾਨੀ, ਅਸਲੀ ਆ। ਜੇ ਨਕਲੀ ਹੁੰਦਾ, ਮਹਾਤਮਾ ਗਾਂਧੀ ਦੀ ਐਨਕਾਂ ਫੁੱਟ ਜਾਂਦੀਆਂ। ਹੁਣ ਮੇਰੇ ਕੋਲ ਆ ਗਈ ਇੱਕ ਮੋਮਬੱਤੀ। ਕੀ ਹੈ ਇਹ? ਮੋਮਬੱਤੀ। ਇਹ ਰਾਤ ਨੂੰ ਚਾਨਣ ਕਰਦੀ। ਹੁਣ ਕਰਦਾ ਗਾ ਸੂਰਜ ਚਾਨਣ। ਸੂਰਜ ਕਹਿੰਦਾ, ਬੱਚਿਓ, ਉਹ ਤੁਸੀਂ ਖੇਡਣ ਲੱਗੇ ਓਏ, ਹੁਣ ਤਾਂ ਮੈਂ ਡੁੱਬ ਜੂੰਗਾ ਓਏ, ਹੁਣ ਹਨੇਰਾ ਹੋ ਜੂਗਾ। ਉਸ ਤੋਂ ਬਾਅਦ ਬੱਚੇ ਤੁਹਾਨੂੰ ਕਿਸੇ ਨੂੰ ਨਹੀਂ ਦਿਸਣਾ, ਲਾ ਲਿਓ ਜ਼ੋਰ। ਉਸ ਤੋਂ ਬਾਅਦ ਕੀ ਕਰੋਗੇ? ਉਸ ਤੋਂ ਬਾਅਦ ਜ਼ਿੰਮੇਵਾਰ ਕੌਣ ਹੋਊ? ਦੀਵਾ ਕਹਿੰਦਾ ਮੈਂ। ਦੀਵਾ ਕਹਿੰਦਾ ਮੈਂ। ਕਹਿੰਦਾ ਮੈਨੂੰ ਜਗਾਓ। ਜਿੱਥੇ ਬੱਚੋ ਹਨੇਰਾ ਹੋਵੇ ਨਾ, ਉੱਥੇ ਚਾਨਣ ਕਰ ਦਿਆ ਕਰੋ। ਹਨੇਰਾ ਚਾਨਣ ਤੋਂ ਡਰਦਾ, ਹਨੇਰਾ ਚਾਨਣ ਤੋਂ